ਫੜ ਫੜ ਹਾਂ ਜਾ ਥਾਣਾ
ਇੱਕ ਵਾਰੀ ਮਾਂ ਨੂੰ ਭੁੱਲੇਗਾ ਤਾਂ ਫੇਰ ਹੀ। ਲਓ ਜੀ, ਚਾਚੇ ਵਾਲੇ ਵੇਖੋ, ਚਾਚਾ ਤਾਂ ਅੱਜ ਪੂਰਾ ਸ਼ਾਹਰੁਖ ਖਾਨ ਲੱਗਣ ਡਿਆ। ਵਾਹ ਚਾਚਾ ਵਾਹ, ਵੀ ਅੱਜ ਸ਼ਾਹਰੁਖ ਖਾਨ ਬਣਿਆ ਏ।
ਹੂੰ
ਕੀ ਗੱਲ ਹੈ ਅੱਜ, ਖੈਰ ਹੈ?
ਯਾਰ ਅੱਖ ਮਾਰੀ ਇਹ ਬੂੰਦੀ ਨੇ ਤਾਂ ਅੱਖ ਖਰਾਬ ਹੋ ਗਈ।
ਅੱਖ ਖਰਾਬ ਹੋ ਗਈ?
ਹਾਂ, ਬੂੰਦੀ ਨੇ ਅੱਖ।
ਲੈ ਵੀ ਚਾਚੇ ਦੇ ਵੀ ਐਕਸ਼ਨ ਚੈੱਕ ਕਰੋ। ਚਾਚਾ ਵੀ ਭਾਈ ਦਿਨ ਬ ਦਿਨ ਐਕਸ਼ਨ 'ਚ ਹੁੰਦੇ ਆ ਹੁਣ। ਕਹਿੰਦੇ ਚਾਚਾ ਐਕਸ਼ਨ 'ਚ ਹੋਣਾ ਰੋਜ਼ ਦਾ ਰੋਜ਼ ਤੂੰ।
ਹਾਂ, ਬੜਾ ਐਕਸ਼ਨ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ ਤੇ ਜੀ ਆਇਆਂ ਨੂੰ ਆਉਂਦੇ ਆ ਤੇ ਕਰਦੇ ਆਪਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਇਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ। ਲਓ ਜੀ, ਟਾਈਮ ਹੋ ਗਿਆ ਸਾਡਾ ਨਾ, ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆ ਤੇ ਧੁੱਪ ਵੀ ਅੱਜ ਬਹੁਤ ਜ਼ਿਆਦਾ ਤੇਜ਼ ਆ ਤੇ ਡੰਗਰਾਂ ਨੂੰ ਡਾਹੁੰਦੇ ਆ ਪਾਣੀ ਟਾਈਮ ਨਾਲ ਹੀ ਅੱਜ। ਤੇ ਉਧਰ ਚਾਚੇ ਹੋਣੀ ਪਾਉਂਦੇ ਆ ਪੱਠੇ ਤੇ ਆਪਾਂ ਨਾ ਮੱਝਾਂ ਛੱਡ ਕੇ ਲੈ ਕੇ ਆਉਂਦੇ ਆ। ਲਓ ਜੀ, ਮੱਝਾਂ ਲਈਆਂ ਆਪਾਂ ਛੱਡ ਤੇ ਬਹਾਉਣ ਲੱਗੇ ਆ ਉਹਨਾਂ ਨੂੰ ਛੱਪੜ ਦੇ ਵਿੱਚ। ਇਹ ਯਾਰਾ ਸਕੂਨ ਰਿਲੈਕਸ ਕਰਨ, ਇੱਧਰ ਪੀਂਦੀਆਂ ਹੌਦੀ ਤੋਂ ਪਾਣੀ। ਇਹ ਹੁਣ ਨਹਾਉਣਗੀਆਂ ਯਾਰਾ, ਦਸ ਮਿੰਟ ਸਕੂਨ ਨਾਲ ਅੰਦਰ ਬਹਿਣਗੀਆਂ, ਨਹਾਉਣਗੀਆਂ, ਹੋ ਜਾਣਗੀਆਂ ਫਰੈਸ਼। ਤੇ ਉਹਨੇ ਚਿਰ ਪੱਠੇ ਪੈ ਜਾਂਦੇ ਆ ਤੇ ਇਹਨਾਂ ਨੂੰ ਮੁੜ ਕੇ ਬੰਨ੍ਹਦੇ ਆ ਤੇ ਮੁੜ ਕੇ ਆਪਾਂ ਲਾਉਂਦੇ ਆ ਚੁਆਈ। ਉਹ ਜੀ ਦੋਧੀ ਵੀ ਸਾਡਾ ਆ ਗਿਆ ਟਾਈਮ ਨਾਲ ਹੀ। ਦੋਧੀ ਰੋਜ਼ਾ ਹੀ
ਆਹੋ, ਇਨਸ਼ਾਅੱਲਾ।
ਇਨਸ਼ਾਅੱਲਾ।
ਤਾਂ ਇਹ ਜੋੜੀ ਜੀ ਲਾਈ ਜਾਂਦਾ ਰੋਜ਼ਾ ਹੀ
ਤੁਸੀਂ ਨਾ ਵੀ ਆਵੇ ਭਾਂਡਾ ਕਰ ਲਾ, ਮੈਨੂੰ ਜਾਚ ਕਰਨ ਦੀ ਇੰਨੀ ਜਾਚ ਬੋਲੀ ਨਹੀਂ।
ਜਾਇ ਤੈਨੂੰ ਸਿਖਾਈ ਇਹ ਤਾਂ ਆਈ।
ਨਹੀਂ, ਜਾਚ ਤਾਂ ਸਿੱਖ ਗਿਆ, ਕਾਫੀ ਚੀਜ਼ਾਂ ਤੋਂ ਸਿੱਖ ਗਿਆ ਦੋਧੀ ਇੱਥੇ ਆ ਕੇ।
ਕਰਨੀ ਆ ਭਰਨੀ ਜਿਹੜੀ ਵੀ ਹੋਰ।
ਆਹ ਤਾਂ ਸੁੱਟ ਕੇ ਵਿੱਚ।
ਦੋਧੀ ਆ ਕੇ ਕਾਫੀ ਚੀਜ਼ਾਂ ਸਿੱਖ ਗਿਆ, ਝੱਗ ਮਾਰਨਾ ਵੀ ਸਿੱਖ ਗਿਆ।
ਭਰਨੀ ਆ।
ਹੂੰ ਭਰ ਲਾ ਗੜੀ।
ਪਾਓ।
ਦੋਧੀ ਇੰਨੀ ਝੱਗ ਵੇਖੀ ਕਦੀ?
ਝੱਗ ਆ ਗਈ ਤੁਸੀਂ ਉਹਦੇ ਸੋਡਾ ਆ।
ਚਲੋ ਕੱਟਿਆ ਤੇ ਦੁੱਧ ਪਿਆ ਲਾ ਜਾ।
ਸੋਡਾ ਤਾਂ ਲਾਗੇ ਨਹੀਂ ਲਾਇਆ ਸੀ।
ਜੇ ਸੋਡਾ ਲੱਗਾ ਵੇ ਇਹ
ਉਹਨੇ ਨਹੀਂ
ਹੂੰ।
ਇੱਕ ਗ੍ਰਾਮ ਵੀ ਤੇ ਸਾਰਾ ਦੁੱਧ ਤੈਨੂੰ ਫ੍ਰੀ।
ਉਹਨੇ ਨਹੀਂ ਆਖਿਆ।
ਚਲੋ ਜਿੰਦਾ ਹੈ ਭਈ ਆਪ।
ਅਸੀਂ ਹਲੇ ਜਾਨਵਰਾਂ ਨੂੰ ਸੋਡਾ ਤਾਂ ਪਾਉਣ ਹੀ ਨਹੀਂ ਦੇ।
ਵੱਡਾ ਤੈਨੂੰ ਪਹਿਲਾਂ ਆਖਿਆ ਵੀ ਆਸਟ੍ਰੇਲੀਆ ਵੰਡਾ ਪਾ ਰਹੇ ਆ।
ਸਾਰਾ ਵੰਡੇ ਦਾ ਕਮਾਲ ਦੋਧੀ।
ਦੁੱਧ ਜਿਹੜਾ ਤੂੰ ਚਿੱਟਾ ਹੋਇਆ ਨਾ, ਉਹ ਵੀ ਵੰਡੇ ਦੀ ਵਜ੍ਹਾ ਨਾਲ ਚਿੱਟਾ ਹੋਇਆ।
ਨਹੀਂ, ਇਹ ਇਹ ਵੰਡੇ ਦੀ ਵਜ੍ਹਾ ਨਾਲ ਨਹੀਂ ਚਿੱਟਾ ਆਇਆ,
ਖਲ ਪਾਉਂਦੇ ਮੈਂ ਕਾਲਾ ਹੀ ਰਵੇ।
ਦੇਖਾਂ ਬਟ
ਇਹ ਚਿੱਟਾ ਆਇਆ ਸ਼ਹਿਰ ਦੀ ਹਵਾ ਨਾਲ।
ਦੋਧੀ ਇੱਕ ਗੱਲ ਹੈ, ਦੋਧੀ ਕੱਪੜੇ ਪਾਏ ਨਵੇਂ ਨਹਾ ਕੇ ਤੇ ਮੇਰਾ ਖਿਆਲ ਹੈ ਕੱਲ ਬਾਰਿਸ਼ ਪੈ ਜਾਣੀ।
ਹਾਂ, ਬਾਰਿਸ਼ ਪੈ ਜਾਣੀ ਤੇ ਆਥਰ ਵੀ ਬਦਲ ਆਇਆ ਫੁੱਲਾਂ ਵਾਲਾ।
ਵੈਸੇ ਵੀ ਮੇਰਾ ਜੁਮੇ ਜਾਂ ਹਫਤੇ ਦੇ ਬਾਰਿਸ਼ ਦੱਸੀ ਉਹਨਾਂ, ਜੁਮੇ ਜਾਂ ਹਫਤੇ ਦੇ ਬਾਰਿਸ਼ ਦੱਸੀ ਪਈ ਉਹਨਾਂ।
ਉਹ ਤਾਂ ਇਹ ਸਿਰਫ ਆਥਰ ਫੁੱਲਾਂ ਵਾਲਾ ਬਦਲ ਲਿਆ ਸੀ।
ਦੁੱਧ ਨਾ ਪਾਈ ਆ ਤੂੰ ਵਰਦੀ ਚ ਆਇਆ ਕਰ।
ਬੰਦ
ਪੀਵਣ ਦੇ ਉਹ ਬੜੇ ਦੁੱਖ ਲਾਉਂਦੀ ਜਾਂਦਾ।
ਅੱਲਾ।
ਬਾਲਟੀ ਵੇਲੀ ਕਰੋ।
ਚਲੋ ਨਹੀਂ ਲਾਉਂਦੀ ਤੇ ਜਾ ਬਾਬਾ।
ਉਹਨੂੰ ਵੀ ਨਾਲੇ।
ਕੱਟੇ ਵਾਸਤੇ ਫੱਕਾ ਰੱਖ ਲਿਆ ਜੀ।
ਰੱਖ
ਉਹ ਕੌਲਾ ਪਿਆ ਹੈ।
ਆ ਇਹਦੇ ਚ ਪਾ। ਹਾਂ, ਉਹਦੇ 'ਚ।
ਅੱਗੇ ਵੀ।
ਉਹ ਉਹਦੇ ਚ ਜਾਂ ਬਟ
ਉਹ ਕੌਲਾ ਪਿਆ ਹੈ।
ਘਰ ਨੂੰ ਉੱਤੇ ਤੱਕ ਉੱਤੋਂ ਵੀ ਪਾਈਆ ਘੱਟ ਹੀ ਹੈ।
ਉਹ ਹੇਠਾਂ ਪਿਆ ਕੌਲਾ।
ਪਾਓ ਯਾਰ ਕੱਟੇ ਨੂੰ। ਮੱਝ ਦੇ ਗੋਕਾ ਪਾਈ ਜਾਣ।
ਕੋਈ ਗੱਲ ਹੀ ਨਹੀਂ ਹੈ।
ਅੱਲਾ ਆ ਮਿਲਣਾ।
ਆਪੇ ਆ ਨਾ ਉਹ ਪਛਾਣ ਲੈਂਦੇ ਨੇ, ਨਾਲੇ ਆਂਦਾ ਇੰਨੀ ਖੈਰ।
ਉਹਦੀ ਇੱਕ ਗੱਲ, ਉਧਰ ਕਿੰਨੇ ਦਿੱਤਾ ਮੈਨੂੰ? ਨੌ ਗੜਵੀਆਂ ਗੋਕਾ ਦਿੱਤਾ ਇਹਨੇ ਮੈਨੂੰ ਤੇ ਛੇ ਗੜਵੀਆਂ ਆਪਣਾ ਮੱਝ ਆ। ਠੀਕ ਹੈ, ਨੌ ਸਾਢੇ ਅੱਠ ਵਜੇ ਮੈਂ ਇੱਥੋਂ ਟੁਰਿਆ ਤੇ ਬੇਗਮ ਸਾਹਿਬ ਕੋਲੋਂ ਅਪੜਿਆ ਮੈਂ ਸਾਢੇ ਨੌ ਵਜੇ।
ਚਿੱਟਾ ਹੋ ਗਿਆ ਜੰਨਾ।
ਹੈਂ, ਦੁੱਧ ਮੈਂ ਪਤੀਲੀ ਦੇ ਵਿੱਚ ਪਲਟਿਆ ਸਾਰੀਆਂ ਚ, ਛੇ ਪਤੀਲੀਆਂ ਭਰੀਆਂ ਹੀ ਨਹੀਂ ਹੁੰਦੀਆਂ ਤੇ ਚਿੱਟਾ ਛਪਾਇਆ ਦੁੱਧ।
ਦੁੱਧ ਨੂੰ ਪਤਾ ਹੀ ਨਹੀਂ ਦੁੱਧ ਕਿਵੇਂ ਲੈਣਾ ਯਾਰ।
ਤੇ ਤੁਸੀਂ ਆਂਦੇ ਨੇ ਪੀਲਾ ਪੈ ਜਾਂਦਾ, ਫਿਰ ਤੁਸੀਂ ਕੋਈ ਬੂਟੀ ਲਾਉਂਦੇ ਹੋਣੇ ਵਿੱਚ।
ਨਹੀਂ
ਇਹ ਬੂਟੀ ਲਾਉਂਦੇ ਨੇ ਤਾਂ ਰੰਗ ਖਰਾਬ ਕਰ ਲੈਂਦੇ ਦੁੱਧ ਦਾ।
ਆਹ,
ਨਹੀਂ ਨਹੀਂ,
ਉਹਨਾਂ ਦੁੱਧ ਵੇਖਾ ਗਾਂ ਦਾ ਯਾਦ ਦਿਸਦਾ ਪਿਆ ਗਾਂ ਦਾ ਹੈ, ਲੇਕਿਨ ਉੱਥੇ ਮਾਲੂਮ ਨਹੀਂ ਹੋਇਆ ਵੀ ਗਾਂ ਦਾ ਹੈ।
ਹੈ ਹੀ ਗਾਂ ਦਾ। ਚਲੋ ਹੁਣ ਕਿੰਨਾ ਹੋਇਆ ਵਾਲਾ?
ਕਿੰਨਾ ਹੋ ਗਿਆ ਜੀ? ਦੋ ਸੌ ਘੱਟ ਹੈ। ਦੋ ਗੜਵੀਆਂ ਇਹਦਾ ਮਿਲਿਆ ਜੀ।
ਉਹ ਕੀ ਹੋ ਗਿਆ ਜੇ ਯਾਰ, ਇੱਕ ਪਾਇਆ ਜੇ, ਕੀ ਹੋ ਗਿਆ
ਮੂੰਹ ਲਾ, ਮੂੰਹ ਲਾ।
ਕਿੰਦਾ
ਜੇ? ਦੋ ਗਾਂ ਦਾ ਇੱਕ ਪਾਇਆ ਜੇ ਭਰਾ।
ਉਹ ਨਹੀਂ ਮਿਲਿਆ
ਓਏ ਇੱਕ ਪਾਇਆ ਜੇ, ਉਹ ਪੁੱਛ ਲਓ ਉਹਨੂੰ।
ਤੇ ਇੱਕ ਮੱਝ ਦਾ ਪਾਇਆ ਜੀ।
ਇੱਕ ਮੱਝ ਦਾ ਪਾਇਆ।
ਹਾਂ,
ਪੰਦਰਾਂ ਸਤਾਰਾਂ ਗਲੀਆਂ ਹੋਏ ਪਾ ਲਿਆ
ਇੱਕੀ ਗੜਵੀ ਮੱਝ ਮੱਝ ਹੋ ਗਿਆ ਜੀ।
ਤੇ ਸੋਲਾਂ ਨੇ ਗੋਕਾ ਹੋ ਗਈ।
ਮੱਝ ਹੋ ਗਿਆ ਦੋ ਭਰੀਆਂ
ਉਹ ਯਾਰ ਇੱਕ ਭਰੀ ਉਹ ਲੱਗ ਗਿਆ ਤਾਂ ਪੁੱਛ।
ਤੇ ਗੜਵੀ ਤਾਂ ਵੀ ਹੋ ਜਾਣੀ ਹੈ ਫਿਰ।
ਉਹ ਉਹਨਾਂ ਗਾਂ ਕੱਟਿਆ ਸੀ ਤੁਹਾਡਾ ਮੈਨੂੰ ਪਤਾ ਲਾ।
ਆਹ ਵੇਖਾ ਦੁੱਧ ਰੱਖਿਆ ਅੱਗੇ।
ਥੱਲੇ ਰੱਖ ਦੇ, ਪੀ ਲੇਗਾ ਪਈ।
ਅੱਛਾ, ਪਾ ਲਿਆ ਸੋ, ਚੱਲ ਠੀਕ ਹੈ। ਮੈਂ ਕਿੰਨਾ ਹੋ ਗਿਆ ਹੁਣ?
ਉਹਨੇ ਕਿਹਾ ਤੇਰੇ
ਪਵਾ ਲਓ ਯਾਰ ਨੂੰ ਕੱਟੇ ਨੂੰ, ਕੱਟੇ ਨੂੰ ਦੁੱਧ ਪਵਾਉਣੇ। ਰਾਤ ਇਹਦੀ ਜਿਹੜੀ ਮਾਂ ਹੋ ਗਈ ਛੱਡੀ ਅਸੀਂ।
ਆਇਆ ਪੀਣਾ ਹੀ ਇੱਧਰ ਤਾਈ।
ਉਹਨੂੰ ਇਹ ਹੈ ਕਿ ਮੈਨੂੰ ਛੱਡਣਗੇ ਥੱਲੋਂ।
ਲਿਆ।
ਥੱਲੇ ਰੱਖ ਭਲਾ ਕੀ ਆਂਦਾ।
ਨਹੀਂ ਪੀਂਦਾ।
ਆ ਆ ਆ ਆ ਆ ਸੋ ਕੋਈ ਵੱਡੀ ਸਾਈਜ਼ ਪਾਉਂਦਾ ਨਾ।
ਉਹ ਥਾਲੀ ਲੈ।
ਲੈ।
ਫੜ ਫੜ, ਹਾਂ, ਜਾ ਥਾਣਾ ਤੇ ਜਾ।
ਇੱਕ ਵਾਰੀ ਮਾਂ ਨੂੰ ਭੁੱਲੇਗਾ ਤਾਂ ਫੇਰ ਹੀ।
ਲਓ ਜੀ, ਚਾਚੇ ਵੱਲ ਵੇਖੋ, ਚਾਚਾ ਤਾਂ ਅੱਜ ਪੂਰਾ ਸ਼ਾਹਰੁਖ ਖਾਨ ਲੱਗਣ ਡਿਆ। ਵਾਹ ਚਾਚਾ ਵਾਹ, ਵੀ ਅੱਜ ਸ਼ਾਹਰੁਖ ਖਾਨ ਬਣਿਆ ਏ।
ਹੂੰ।
ਕੀ ਗੱਲ ਹੈ ਅੱਜ, ਖੈਰ ਹੈ?
ਯਾਰ ਅੱਖ ਮਾਰੀ ਇਹ ਬੂੰਦੀ ਨੇ ਤਾਂ ਅੱਖ ਖਰਾਬ ਹੋ ਗਈ।
ਅੱਖ ਖਰਾਬ ਹੋ ਗਈ?
ਹਾਂ, ਬੂੰਦੀ ਨੇ ਅੱਖ।
ਲੈ ਵੀ ਚਾਚੇ ਦੇ ਵੀ ਐਕਸ਼ਨ ਚੈੱਕ ਕਰੋ। ਚਾਚਾ ਵੀ ਭਾਈ ਦਿਨ ਬ ਦਿਨ ਐਕਸ਼ਨ 'ਚ ਹੁੰਦੇ ਆ ਹੁਣ। ਕਿਆ ਚਾਚਾ, ਐਕਸ਼ਨ 'ਚ ਹੋਣਾ ਰੋਜ਼ ਦਾ ਰੋਜ਼ ਤੂੰ?
ਹਾਂ, ਬੜਾ ਐਕਸ਼ਨ ਵੱਡਾ ਲੰਮਾ ਚੌੜਾ ਕੀਤੀ ਜਾਂਦਾ ਤੇ ਮੈਂ।
ਚਲੋ ਚੰਗੀ ਗੱਲ ਹੈ ਕਿ। ਲਓ ਜੀ, ਮਾਲ ਡੰਗਰ ਚੋ ਲਿਆ ਤੇ ਆਪਾਂ ਹੁਣ ਜਾਣਾ ਪੱਠਿਆਂ ਨੂੰ ਤੇ ਮਿਲਦੇ ਆ ਪੱਠਿਆਂ ਟੱਕ 'ਚ। ਲਓ ਜੀ, ਪਹੁੰਚ ਚੁੱਕੇ ਆ ਪੱਠਿਆਂ ਦੇ ਟੱਕ ਦੇ ਵਿੱਚ ਤੇ ਪੱਠੇ ਵੀ ਲਏ ਨੇ ਵੱਢ। ਲੱਦਣੇ ਹੈਗੇ ਹਲੇ, ਲੱਦੇ ਨਹੀਂ ਕਿਉਂਕਿ ਉਹ ਜਬੀ ਲੱਦਣ ਗਿਆ ਨੇ ਛੋਟਾ ਭਰਾ ਹੋਣੀ, ਤੇ ਥੋੜ੍ਹਾ ਜਿਹਾ ਰਹਿ ਗਿਆ ਨੂੰ ਵੱਢ ਲੈਂਦੇ ਆ। ਵੱਢ ਕੇ ਤੇ ਫਿਰ ਲੱਦਦੇ ਆ ਤੇ ਰੋਜ਼ਾ ਖੋਲ੍ਹਣ ਦਾ ਵੀ ਫਿਰ ਟਾਈਮ ਹੋ ਜਾਣਾ, ਸ਼ਾਮ ਹੋ ਜਾਣੀ ਆ। ਤੇ ਦਵਾ ਦਵ ਲਈਏ ਵੱਢ, ਲੱਦ ਕੇ ਤੇ ਫਿਰ ਆਪਾਂ ਮਿਲਦੇ ਆ। ਲਓ ਜੀ, ਪੱਠੇ ਲੱਦ ਕੇ ਹੋ ਗਏ ਵਿਹਲੇ ਤੇ ਚਾਚਾ ਆਪਦਾ ਗਿਆਨ ਵੰਡਣ ਦਿਆ।
ਮੈਂ ਆਖਿਆ ਉਹਦਾ ਕੱਪੜਾ ਨਹੀਂ ਸਾਫ਼ ਹੋ ਆ ਮੂਤ ਮਾਤ ਤੋਂ।
ਚਾਚਾ
ਅੱਲਾ ਨੂੰ ਨਹੀਂ ਪਤਾ ਵੀ ਇਹਦੀ ਮਜਬੂਰੀ ਹੈ ਭਾਈ, ਆਪਣਾ ਰਿਜ਼ਕ ਉਹਨੇ ਸਾਂਭਿਆ ਹੋਇਆ ਹੈ।
ਕੀ ਬਾਤ ਹੈ, ਚਾਚਾ ਗਿਆਨ ਦੀ ਗੱਲਾਂ ਕਰਨ ਦਿਆ, ਗਿਆਨ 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 ਵੰਡ ਰਿਹਾ, ਗਿਆਨ ਫ੍ਰੀ ਚ।
ਅੱਲਾ ਛੋਟਾਂ ਵੀ ਦਿੱਤੀਆਂ ਹੋਈਆਂ ਨੇ, ਅੱਲਾ ਨੇ ਛੋਟਾਂ ਵੀ ਦਿੱਤੀਆਂ ਨੇ। ਮੈਨੂੰ ਪਤਾ ਹੈ ਅੱਲਾ ਨੂੰ ਵੀ ਉਹ ਮਜ਼ਦੂਰ ਬੰਦਾ, ਉਹ ਜੇ ਅਗਰ ਰੋਜ਼ਾ ਰੱਖੇ ਤੇ ਜੇ ਕੰਮ ਨਾ ਕਰੇ ਤਾਂ ਉਹਦਾ ਨਿਜ਼ਾਮ ਹੀ ਨਹੀਂ ਚੱਲਦਾ।
ਬਿਲਕੁਲ।
ਤੇ ਮੈਂ ਤਾਂ ਭਾਈ ਮਜਬੂਰੀ ਹੈ, ਮੈਂ ਰੋਜ਼ਾ ਵੀ ਨਹੀਂ ਛੱਡ ਸਕਦਾ। ਮੇਰਾ ਇਰਾਦਾ ਵੀ ਮੈਂ ਨਹੀਂ ਛੱਡਣਾ ਤੇ ਅੱਲਾ ਪਾਕ ਆਪੇ ਕਬੂਲ ਕਰਸੀ।
ਬਿਲਕੁਲ। ਕਬੂਲ ਕਬੂਲ ਤਾਂ ਚਾਚਾ ਰੱਬ ਹੀ ਕਰਨਾ ਨਾ, ਕਬੂਲ ਤਾਂ ਰੱਬ ਹੀ ਕਰਨਾ।
ਉਹਨੂੰ ਨੀ ਪਤਾ ਵੀ ਇਹਦੇ ਘਰ ਤੇ ਇੰਨੇ ਅਖਰਾਜਾਤ ਹੀ ਨਹੀਂ। ਹਾਂ, ਰੱਬ ਹੀ ਕਰਨਾ ਹੈ। ਆ ਤਾਂ ਐਵੇਂ ਉਜਰ ਨੇ ਨਾ ਵੀ ਆ ਮੂਤ ਲੱਗਾ ਹੈ ਮਾਈ ਦਾ, ਮਾਈ ਫੋਸ ਕਰ ਲਿਆ ਹੈ, ਉਹ ਹੋ ਗਿਆ ਹੈ, ਆ ਹੋ ਗਿਆ ਹੈ। ਇਹ ਤਾਂ ਗੱਲ ਗਲਤ ਹੈ ਭਾਈ ਜਾਨ।
ਪਰ ਬੰਦੇ ਨੂੰ ਤਾਂ ਕੋਸ਼ਿਸ਼ ਕਰਨੀ ਚਾਹੀਦੀ ਨਾ ਸਾਫ਼ ਰਹਿਣ ਦੀ।
ਕੋਈ ਕੋਸ਼ਿਸ਼ ਕਰਨੀ ਚਾਹੀਦੀ ਸਾਫ਼ ਰਹਿਣ ਦੀ।
ਬਿਲਕੁਲ, ਹਾਂਜੀ।
ਜ਼ਿਮੀਂਦਾਰ ਬੰਦਾ ਜਿਹੜਾ ਡਾਂਗਰੀ, ਉਹ ਸਾਫ਼ ਨਹੀਂ ਰਹਿ ਸਕਦਾ।
ਨਹੀਂ, ਡਾਂਗਰੀ ਬੰਦਾ ਨਹੀਂ ਸਾਫ਼ ਰਹਿ ਸਕਦਾ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ ਉਹ, ਕਿਤੇ ਨਾ ਕਿਤੇ ਛਿੱਟਾਂ ਵੱਜ ਹੀ ਜਾਂਦੀਆਂ ਨੇ ਬੰਦੇ ਨੂੰ। ਤੇ ਹੋ ਗਈ ਹੈ ਸ਼ਾਮ, ਸੂਰਜ ਵੀ ਦੇਖੋ ਗਰੂਬ ਹੋਣ ਵਾਲਾ।
ਚਾਲੂ
ਨਹੀਂ, ਵਲੌਗ ਚਾਚਾ ਖਤਮ ਹੋ ਗਿਆ ਤੇ ਵਲੌਗ ਕਰਦੇ ਆਪਾਂ ਇੱਥੇ ਐਂਡ।
ਖਤਮ ਹੋ ਗਿਆ।
ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।